ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਸੂਈ ਸਵਾਈ ਪਲੂਣ ਝੋਟੀ ਦਿਖਾ ਦਿਆਂਗੇ। ਜੇਰ ਜੱਪਾ ਸਭ ਕੁਝ ਕੰਪਲੀਟ ਆ, ਵੱਡੇ ਸਾਈਜ਼ ਦੀ ਹੈਗੀ ਤੇ ਮਗਰ ਵੀ ਪਲੱਸ ਪੁਆਇੰਟ ਕੱਟੀ ਹੈਗੀ। ਗੱਲਬਾਤ ਸਾਰੀ ਕਰਾ ਦਿਆਂਗੇ, ਕਿੰਨੇ ਕੁ ਚਿਰ ਦੀ ਸੂਈ ਵੀ ਹੈ ਜਾਂ ਕਿੰਨਾ ਕੁ ਬੌਲਾ ਕੱਢਿਆ ਜਾਂ ਕੀ ਇਹਦੀ ਇਮਾਨਦਾਰ ਰਿਕਾਰਡ ਸੀ, ਸਾਰਾ ਕੁਝ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਠੀਕ ਹੈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਵੀਰੇ ਆਪਣਾ।
ਨੰਬਰ ਵੀ ਚੁਰਾਸੀ ਦੋ ਸੱਤਰ ਅਠਾਈ ਜ਼ੀਰੋ ਇੱਕੀ।
ਅਠਾਈ ਜ਼ੀਰੋ ਇੱਕੀ, ਚੁਰਾਸੀ ਦੋ ਸੱਤਰ ਅਠਾਈ ਜ਼ੀਰੋ ਇੱਕੀ।
ਹਾਂਜੀ ਹਾਂਜੀ।
ਪਿੰਡ ਆਪਣਾ ਵੀਰੇ?
ਪਿੰਡ ਗਹਿਲ ਜੀ,
ਪਿੰਡ ਗਹਿਲ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਪਾ, ਪਾਸੇ ਆਸੇ ਫਿਰ ਇਧਰਲੇ ਪਾਸੇ ਟੱਲੇ ਵਾਲਾ ਆ ਗਿਆ ਤੇ ਅਠੂਰ ਆ ਗਿਆ।
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ। ਹਾਂਜੀ, ਇੱਧਰ ਅਠੂਰ ਆ ਗਏ, ਇੱਧਰ ਮਾਸੀ ਕੇ ਵੱਡੇ ਰੋਡ।
ਓਕੇ, ਮਾਸੀ ਕੇ ਪਿੰਡ ਬਲਾਸਪੁਰ ਨੇੜੇ ਆ ਗਏ।
ਹਾਂਜੀ ਹਾਂ ਹਾਂ ਨੇੜੇ।
ਤੇ ਵੀਰੇ ਵਪਾਰ ਦਾ ਤਾਂ ਕੋਈ ਆਪਣਾ ਕੰਮ ਹੈ ਨਹੀਂਗਾ ਹਨਾ, ਇੰਨੇ ਕੁ ਪਸ਼ੂ ਘਰੇ ਰੱਖਿਆ, ਚੰਗੇ ਤੋਂ ਚੰਗਾ ਬਾਈ ਕੋਲੇ ਪਸ਼ੂ ਖੜਾ।
ਨਹੀਂ ਜੀ, ਆਪਣੇ ਘਰ ਦੇ।
ਤੇ ਇਹਨਾਂ ਮੱਝਾਂ ਦੇ ਵਿੱਚੋਂ ਹੀ ਅੱਜ ਝੋਟੀ ਫਿਰ ਇੱਕ ਸੇਲ ਆ ਹੈ?
ਹਾਂਜੀ ਹਾਂ, ਇਹ ਇੱਕ ਝੋਟੀ ਸੀ।
ਓਕੇ, ਇੱਕ ਝੋਟੀ ਸੇਲ ਆ। ਤੇ ਬਾਈ ਪਲੂਣ ਸੂਈ ਆ ਇਹ, ਤੇ ਮਾਂ ਦਾ ਕੁਛ ਪਤਾ ਕਿੰਨਾ ਕੁ ਦੁੱਧ ਦਿੱਤਾ?
ਹਾਂਜੀ ਹਾਂ, ਪਲੂਣ ਜੀ। ਮਾਂ ਦਾ ਵੀਰੇ ਆਪਣੇ ਕੋਲ ਪੰਦਰਾਂ ਸੋਲਾਂ ਕਿਲੋ ਦਿੰਦੀ, ਘਰੇ ਪੀ ਕੇ ਲਿਆਓ।
ਇਹ ਝੋਟੀ ਕਿੰਨਾ ਕੁ ਅੰਦਾਜ਼ਾ ਦੁੱਧ ਦੇ ਸਕਦੀ ਹੈ?
ਇਹ ਵੀਰੇ ਦੇਣਾ ਚਾਹੀਦਾ ਉਹਨੂੰ ਗਿਆਰਾਂ ਬਾਰਾਂ ਕਿਲੋ, ਵੱਡੀ ਬੁੱਢੀ ਬਹੁਤ ਝੋਟੀ।
ਗਿਆਰਾਂ ਬਾਰਾਂ ਕਿਲੋ। ਤੇ ਟੀਕੇ ਦਾ ਕੁਛ ਪਤਾ ਹੈਗਾ ਕਿਹੜਾ ਪ੍ਰਾਈਸ ਸੀਗਾ
ਹਾਂ ਠੀਕ ਆ ਵੀਰੇ, ਆਪਣੇ ਪਿੰਡ ਹੀ ਆ ਮੁੰਡੇ ਕੋਲ, ਸਾਹਣੇ ਮਨੱਤੀ ਦਾ ਬੱਚਾ, ਉਹਦਾ ਟੀਕਾ ਉਹ ਮੇਲੇ ਧਨੌਲੇ ਤੋਂ ਜਿੱਤਿਆ ਵਾ ਮੁੰਡੇ ਕੋਲੇ।
ਉਹਦਾ? ਤੇ ਕਦੋਂ ਕੁ ਸੂਈ ਸੀਗੀ ਅੱਜ ਇਹ?
ਇਹ ਵੀਰੇ ਸਵੇਰੋਂ ਸੂਈ ਆ।
ਓਕੇ, ਸਵੇਰੋਂ ਸੂਈ ਆ ਤੇ ਜੇਰ ਕੰਪਲੀਟ ਆ।
ਹਾਂਜੀ ਹਾਂ।
ਕੱਢ ਲਿਆ ਵੀਰੇ ਇਹਨੂੰ ਬਾਹਰ ਨੂੰ। ਸਾਈਜ਼ ਜੀ ਫੁੱਲ ਆ, ਛੋਟੀ ਮੰਨ ਕੇ ਆਇਓ ਨਾ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਤੇ ਕਿੰਨਾ ਕੁ ਬੋਲਾ ਕੱਢਤਾ ਸੀ ਬਾਈ ਅੱਜ ਫਿਰ?
ਇਹਦਾ ਵੀਰੇ ਕੱਟੀ ਰਜਾ ਕੇ ਆਪਾਂ ਦੋ ਕਿਲੋ ਕੱਢਿਆ।
ਦੋ ਕਿਲੋ ਬੋਲਾ ਕੱਢਤਾ।
ਹਾਂ ਹਾਂ ਹਾਂ
ਤੇ ਬਾਕੀ ਦਾ ਵੀਰੇ ਬਰੀਡ ਵਾਲੀ ਆ ਗਈ ਹਨਾ, ਆਮ ਜੀ ਝੋਟੀ ਨਹੀਂ ਹੈਗੀ, ਸਿੰਗ ਸਾਲਾ ਇੱਕ ਨੰਬਰ ਵੱਡੇ ਸਾਈਜ਼ ਦੀ ਆ ਗਈ ਜੀ।
ਹਾਂਜੀ ਆ ਜਾ।
ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੋਊ ਜੀ। ਤੇ ਬਾਕੀ ਦਾ ਤੁਸੀਂ ਬਰੀਡ ਘਰੇ ਲਿਜਾ ਕੇ ਤਿਆਰ ਕਰ ਸਕਦੇ ਆ। ਮਗਰ ਕੱਟੀ ਵੀ ਇਹਦੇ ਚੰਗੀ ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ। ਮੋੜ ਲਿਆ ਵੀਰੇ, ਚੰਗੀ ਕੁਆਲਿਟੀ ਚ ਆ ਗਈ। ਜੇ ਆਪਾਂ ਗੱਲ ਕਰ ਲਈਏ ਕਿਤੋਂ ਨਹੀਂ ਖੁੰਝੀ ਜਿਵੇਂ ਪਲੂਣ ਆ। ਤੇ ਮੂੰਹੋਂ ਕਿਵੇਂ ਹੋ ਵੀਰੇ ਇਹ?
ਇਹ ਮੂੰਹੋਂ ਵੀਰੇ ਚਾਰ ਦੰਦ
ਚਾਰ ਦੰਦ। ਓਕੇ ਜੀ, ਚਾਰ ਦੰਦ ਹੋ ਸਕਦੀ ਆ। ਤੇ ਅਣਦਾਈ ਆਇਆ ਦੁੱਧ ਕਿੰਨਾ ਕੱਢ ਦੂ ਬਾਈ ਐਤਕੀ?
ਹੈ ਜੀ।
ਅਣਦਾਈ ਆਇਆ ਦੁੱਧ ਕਿੰਨਾ ਕੁ?
ਅੰਦਾਜ਼ਾ ਵੀਰੇ ਨੂੰ ਦੇਣਾ ਚਾਹੀਦਾ ਗਿਆਰਾਂ ਬਾਰਾਂ ਕਿਲੋ, ਜਿਹੜੇ ਹਿਸਾਬ ਨਾਲ ਵੱਡੀ ਬੁੱਢੀ ਹੈ, ਕੱਦ ਬੈੱਡ ਦੇ ਹਿਸਾਬ ਨਾਲ।
ਹੂੰ, ਬਾਕੀ ਦਾ ਇਹਦੇ ਵਿੱਚ ਕੋਈ ਨਹੀਂ ਵੜਿਆ ਹੁੰਦਾ ਕਿਉਂਕਿ ਪਲੂਣ ਝੋਟੀ ਅਗਾਂਹ ਕਰਮ ਆ ਹਨਾ।
ਹਾਂਜੀ ਹਾਂ,
ਗਿਆਰਾਂ ਬਾਰਾਂ ਕਿਲੋ ਦੁੱਧ। ਤੇ ਧਾਰਾ ਧੁਰਾਂ ਦੇ ਓਕੇ ਆ ਬਾਈ?
ਜਮਾ ਓਕੇ ਵੀਰੇ।
ਠੀਕ ਆ। ਤੇ ਮੁੱਲ ਫਿਰ ਕੀ ਆ ਗਿਆ?
ਮੁੱਲ ਵੀਰੇ ਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਮਾਨਦਾਨ ਵਿੱਚ ਹੋ ਜੂ
ਬਸ ਮਾਨ ਤਾਨ ਕਰ ਰਹੇ ਵੀਰੇ, ਬਸ ਜਾਇਜ਼ ਹੀ ਮੰਗਿਆ, ਝੋਟੀ ਵੱਡੀ ਬੁੱਢੀ ਬਹੁਤ।
ਕਿਉਂਕਿ ਬਾਈ ਕੋਲੇ ਨਾ ਸਾਰੇ ਪਸ਼ੂ ਜਿੰਨੇ ਵੀ ਪਸ਼ੂ ਆ ਚੰਗੇ ਹੀ ਹੈਗੇ, ਕੋਈ ਵੀ ਪਸ਼ੂ ਐ ਨਹੀਂ ਹੈਗਾ ਵੀ ਕਿਸੇ ਪਾਸੇ ਕੋਈ ਖੁੰਝਾ ਹੋਵੇ। ਥਣ ਭਾਂਡੇ ਦੀ ਪੂਰੀ ਸਾਫ ਆ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ ਵੀਰੇ ਚੁਰਾਸੀ ਦੋ ਸੱਤਰ ਅਠਾਈ ਜ਼ੀਰੋ ਇੱਕੀ।
ਹੂੰ ਅਠਾਈ ਜ਼ੀਰੋ ਇੱਕੀ, ਪਿੰਡ ਗਹਿਲ ਆ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਤਾ। ਤੇ ਬਾਕੀ ਦਾ ਪਾਉਂਗੇ ਤਾਂ ਤੁਸੀਂ ਕੱਢੋਗੇ। ਚੰਗੀ ਬਰੀਡ ਆ, ਮਗਰ ਕੱਟੀ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਚੰਗੀ ਆ। ਆਹ ਦੇਖੋ ਜੀ, ਥਣ ਭਾਂਡੇ ਦੀ ਵੀ ਝੋਟੀ ਚੰਗੀ ਆ ਤੇ ਮਗਰ ਕੱਟੀ ਵੀ ਚੰਗੀ ਹੈਗੀ। ਤੇ ਜਰੂਰ ਕਰਿਓ ਬਾਈ ਨਾਲ ਸੰਪਰਕ, ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਕੇ ਦੱਸਤਾ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।